ਇਦਾਂ ਦੀ ਮਤਲਬ ਕਿ ਸਥਿਤੀ ਨਹੀਂ ਕਦੇ ਬਣੀ। ਇਹ ਬਿਲਕੁਲ ਫਾਸ਼ੀਵਾਦੀ ਸਰਕਾਰ ਹੈ। ਮੈਂ ਕਹਿੰਦਾ ਸਭ ਤੋਂ ਘਟੀਆ ਨਿਕੰਮੀ ਸਰਕਾਰ ਜਿਹੜੀ ਮੋਦੀ ਦੀ ਹੈ, ਰਾਜਗੱਦੀ ਤੇ ਬੈਠੀ ਹੈ, ਇਹ ਤੋਂ ਘਟੀਆ ਸਰਕਾਰ ਇਹ ਤੋਂ ਪਹਿਲਾਂ ਕਦੇ ਵੇਖੀ ਨਹੀਂ। ਤਾਂ ਅੱਜ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜੀ ਮੰਗ ਰੱਖੀ ਗਈ ਹੈ ਕਿ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸਾਡੇ ਸਿੱਖ ਕੈਦੀ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ। ਇੱਕ ਪਾਸੇ ਤਾਂ ਦੇਸ਼ ਦਾ ਸੰਵਿਧਾਨ ਕਹਿੰਦਾ, ਲੋਕਤੰਤਰ ਦੇਸ਼ ਹੈ ਸਾਡਾ ਭਾਰਤ, ਵੀ ਜਦੋਂ ਵੀ ਕੋਈ ਸਜ਼ਾ ਕਿਸੇ ਦੀ ਵੀ ਪੂਰੀ ਹੋ ਗਈ, ਤੁਸੀਂ ਇੱਕ ਘੰਟਾ, ਇੱਕ ਘੜੀ ਵੀ ਤੁਸੀਂ ਮਤਲਬ ਕਿ ਜੇਲ੍ਹ ਦੇ ਵਿੱਚ ਰੱਖ ਨਹੀਂ ਸਕਦੇ। ਔਰ ਦੂਜੇ ਪਾਸੇ ਸਾਡੇ ਮਤਲਬ ਕਿ ਬੰਦੀ ਸਿੱਖ ਨੇ ਸਾਡੇ, ਜਿਨ੍ਹਾਂ ਨੂੰ 30-30, 32-32 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਬੰਦ ਕੀਤਿਆਂ ਨੂੰ। ਪਰ ਕਿੱਡੀ ਮਾੜੀ ਗੱਲ ਹੈ ਕਿ ਸਜ਼ਾ ਵੀ ਪੂਰੀ ਹੋ ਚੁੱਕੀ ਹੈ ਔਰ ਉਹਨਾਂ ਨੂੰ ਛੱਡਿਆ ਵੀ ਨਹੀਂ ਜਾ ਰਿਹਾ। ਇੱਥੋਂ ਤੱਕ ਕਿ ਮਤਲਬ ਉਹਨਾਂ ਨੂੰ ਛੁੱਟੀ ਤੱਕ ਵੀ ਨਹੀਂ ਦਿੱਤੀ ਜਾ ਰਹੀ, ਜਿਹਨੂੰ ਕਹਿੰਦੇ ਨੇ ਪੈਰੋਲ। ਔਰ ਦੂਜੇ ਪਾਸੇ ਮਤਲਬ ਕਿ ਇੱਥੇ ਜਿਹੜੇ ਵੱਡੇ ਵੱਡੇ ਬਲਾਤਕਾਰੀ ਨੇ, ਮਤਲਬ ਕਿ ਵੱਡੇ ਵੱਡੇ ਕਹਿ ਸਕਦੀ ਹੈ ਗੁੰਡਾ ਗਰੋਹਾਂ ਦੇ ਆਗੂ ਨੇ, ਸਰਕਾਰ ਉਹਨਾਂ ਨੂੰ ਸਰਪ੍ਰਸਤੀ ਦਿੰਦੀ ਹੈ। ਥੋੜਾ ਸਮਾਂ ਡਰਾਮਾ ਕਰਦੀ ਹੈ ਲੋਕ ਦਬਾਅ ਦੇ ਤਹਿਤ ਵੀ ਜੀ ਫਲਾਣੇ ਨੂੰ ਉਮਰ ਕੈਦ ਕਰਤੀ, ਫਲਾਣੇ ਨੂੰ ਇੰਨੀ ਕਰਤੀ, ਪਰ ਉਹ ਥੋੜੇ ਚਿਰਾਂ ਬਾਅਦ ਹੀ ਮਤਲਬ ਕਿ ਉਹਨਾਂ ਵਾਸਤੇ ਜੇਲ੍ਹਾਂ ਵੀ ਨੇ ਜਿਹੜੀਆਂ ਮਤਲਬ ਕਿ ਉੱਥੇ ਵੀਆਈਪੀ ਮਤਲਬ ਕਿ ਕਮਰੇ ਉਹਨਾਂ ਨੂੰ ਮੁਹੱਈਆ ਕਰਵਾਏ ਜਾ ਰਹੇ ਨੇ। ਤਾਂ ਇਸ ਬਹੁਤ ਮਾੜੀ ਗੱਲ ਆ।